Ready, start. ਅਸੀਂ ਇੱਕ ਅਜਿਹੇ ਯੁੱਗ ਵਿੱਚ ਹਾਂ ਜਿੱਥੇ ਸਕਰੀਨਾਂ ਦਾ ਦਬਦਬਾ ਹੈ। ਬੱਚੇ ਭੌਤਿਕ ਕਿਤਾਬਾਂ ਤੋਂ ਦੂਰ ਹੋ ਰਹੇ ਹਨ। ਪੜ੍ਹਨ ਲਈ ਪਿਆਰ ਨੂੰ ਦੁਬਾਰਾ ਜਗਾਉਣਾ ਸਿਰਫ਼ ਸੰਭਵ ਹੀ ਨਹੀਂ ਹੈ, ਇਹ ਉਨ੍ਹਾਂ ਦੇ ਵਿਕਾਸ ਲਈ ਜ਼ਰੂਰੀ ਹੈ। ਸਹੀ ਵਾਤਾਵਰਨ ਅਤੇ ਪਹੁੰਚ ਨਾਲ਼ ਮਾਪੇ ਕਿਤਾਬਾਂ ਨੂੰ ਦੁਬਾਰਾ ਦਿਲਚਸਪ ਬਣਾਉਣ ਵਿੱਚ ਮਦਦ ਕਰ ਸਕਦੇ ਹਨ। ਅੱਜ ਦੇ ਡਿਜੀਟਲ ਯੁੱਗ ਵਿੱਚ ਸਕਰੀਨਾਂ ਸਾਡੇ ਬੱਚਿਆਂ ਦੇ ਧਿਆਨ ਉੱਤੇ ਹਾਵੀ ਹੋ ਰਹੀਆਂ ਹਨ। ਭਾਵੇਂ ਇਹ ਸਮਾਰਟਫੋਨ, ਟੈਬਲੇਟ ਜਾਂ ਗੇਮਿੰਗ ਕੰਸੋਲ ਹੋਣ। ਹਾਲ ਹੀ ਵਿੱਚ, ਬੱਚਿਆਂ ਅਤੇ ਕਿਸ਼ੋਰਾਂ ਵਿੱਚ ਖੁਸ਼ੀ ਨਾਲ਼ ਪੜ੍ਹਨ ਵਿੱਚ ਇੱਕ ਮਹੱਤਵਪੂਰਨ ਗਿਰਾਵਟ ਆਈ ਹੈ। ਪਿਛਲੇ ਸਾਲਾਂ ਦੇ ਮੁਕਾਬਲੇ ਅੱਧੇ ਤੋਂ ਵੀ ਘੱਟ ਲੋਕ ਰੋਜ਼ਾਨਾ ਪੜ੍ਹਨ ਵਿੱਚ ਸ਼ਾਮਲ ਹੋ ਰਹੇ ਹਨ। ਇਹ ਤਬਦੀਲੀ ਡਿਜੀਟਲ ਮਨੋਰੰਜਨ ਦੇ ਵਧ ਰਹੇ ਆਕਰਸ਼ਣ ਨੂੰ ਦਰਸਾਉਂਦੀ ਹੈ, ਪਰ ਇਹ ਮਾਪਿਆਂ ਲਈ ਇੱਕ ਮਹੱਤਵਪੂਰਨ ਸਵਾਲ ਵੀ ਹੈ। ਅਸੀਂ ਆਪਣੇ ਬੱਚਿਆਂ ਨੂੰ ਇੱਕ ਵਾਰ ਫਿਰ ਭੌਤਿਕ ਕਿਤਾਬਾਂ ਨੂੰ ਅਪਣਾਉਣ ਲਈ ਕਿਵੇਂ ਉਤਸ਼ਾਹਿਤ ਕਰ ਸਕਦੇ ਹਾਂ? ਇੱਕ ਪਾਲਣ-ਪੋਸ਼ਣ ਮਾਹਿਰ ਹੋਣ ਦੇ ਨਾਤੇ, ਮੈਂ ਦੇਖਿਆ ਹੈ ਕਿ ਕਿਵੇਂ ਇੱਕਸਾਰ ਪੜ੍ਹਨ ਦੀ ਰੁਟੀਨ ਵਿਕਸਤ ਕਰਨ ਨਾਲ਼ ਬੱਚੇ ਦੇ ਵਿਕਾਸ ਉੱਤੇ ਡੂੰਘਾ ਪ੍ਰਭਾਵ ਪੈ ਸਕਦਾ ਹੈ। ਨਿਯਮਤ ਤੌਰ ਉੱਤੇ ਪੜ੍ਹਨਾ ਨਾ ਸਿਰਫ਼ ਬੱਚੇ ਦੀ ਸ਼ਬਦਾਵਲੀ ਅਤੇ ਸੋਚਣ ਦੀਆਂ ਯੋਗਤਾਵਾਂ ਨੂੰ ਵਧਾਉਂਦਾ ਹੈ, ਬਲਕਿ ਰਚਨਾਤਮਕਤਾ ਨੂੰ ਵੀ ਜਗਾਉਂਦਾ ਹੈ ਅਤੇ ਭਾਵਨਾਤਮਕ ਜਾਗਰੂਕਤਾ ਪੈਦਾ ਕਰਨ ਵਿੱਚ ਮਦਦ ਕਰਦਾ ਹੈ। ਕਿਤਾਬਾਂ ਪ੍ਰਤੀ ਪਿਆਰ ਪੈਦਾ ਕਰਨ ਦੀ ਨੀਂਹ ਇੱਕ ਸਵਾਗਤਯੋਗ ਅਤੇ ਸਕਾਰਾਤਮਕ ਜਗ੍ਹਾ ਪ੍ਰਦਾਨ ਕਰਨਾ ਹੈ ਜਿੱਥੇ ਪੜ੍ਹਨਾ ਮਜ਼ੇਦਾਰ ਅਤੇ ਉਤਸ਼ਾਹਿਤ ਮਹਿਸੂਸ ਹੁੰਦਾ ਹੈ। ਜਿਵੇਂ-ਜਿਵੇਂ ਡਿਜੀਟਲ ਭਟਕਣਾ ਵਧਦੀ ਜਾਂਦੀ ਹੈ, ਬੱਚਿਆਂ ਦੀ ਭੌਤਿਕ ਕਿਤਾਬਾਂ ਪੜ੍ਹਨ ਵਿੱਚ ਦਿਲਚਸਪੀ ਘਟਦੀ ਜਾਂਦੀ ਹੈ। ਮਾਪਿਆਂ ਦੇ ਕੋਚ ਡਾ. ਪੱਲਵੀ ਰਾਓ ਪੜ੍ਹਨ ਪ੍ਰਤੀ ਉਨ੍ਹਾਂ ਦੇ ਪਿਆਰ ਨੂੰ ਮੁੜ ਸੁਰਜੀਤ ਕਰਨ ਲਈ ਵਿਹਾਰਕ ਸੁਝਾਅ ਸਾਂਝੇ ਕਰਦੇ ਹਨ। ਕਹਾਣੀਆਂ ਨੂੰ ਇਕੱਠੇ ਪੜ੍ਹ ਕੇ ਜੀਵਨ ਵਿੱਚ ਲਿਆਉਣਾ ਉਤਸੁਕਤਾ ਅਤੇ ਕਿਤਾਬਾਂ ਪ੍ਰਤੀ ਸਥਾਈ ਪਿਆਰ ਨੂੰ ਪ੍ਰੇਰਿਤ ਕਰਨ ਦਾ ਇੱਕ ਸਾਬਤ ਤਰੀਕਾ ਹੈ। ਬਹੁਤ ਸਾਰੇ ਬੱਚੇ ਸੱਚਮੁੱਚ ਪੜ੍ਹ ਕੇ ਸੁਣਾਉਣ ਦਾ ਆਨੰਦ ਮਾਣਦੇ ਹਨ, ਅਤੇ ਮਾਪੇ ਅਕਸਰ ਇਹਨਾਂ ਪਲਾਂ ਨੂੰ ਇੱਕ ਖਾਸ ਬੰਧਨ ਦੇ ਸਮੇਂ ਵਜੋਂ ਪਿਆਰ ਕਰਦੇ ਹਨ। ਉੱਚੀ ਆਵਾਜ਼ ਵਿੱਚ ਪੜ੍ਹਨਾ ਸਿਰਫ਼ ਸ਼ਬਦਾਵਲੀ ਅਤੇ ਸਮਝ ਨੂੰ ਬਿਹਤਰ ਬਣਾਉਣ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕਰਦਾ ਹੈ। ਇਹ ਬੱਚਿਆਂ ਨੂੰ ਮਹੱਤਵਪੂਰਨ ਸਮਾਜਿਕ ਅਤੇ ਭਾਵਨਾਤਮਕ ਹੁਨਰ ਵਿਕਸਤ ਕਰਨ ਵਿੱਚ ਵੀ ਮਦਦ ਕਰਦਾ ਹੈ।